ਇਹ ਤਸਵੀਰਾਂ ਲੁਧਿਆਣਾ ਦੇ ਮਾਡਲ ਟਾਊਨ ਸਥਿਤ ਬਾਬਾ ਦੀਪ ਸਿੰਘ ਗੁਰਦੁਆਰਾ ਰੋਡ ਦੀਆਂ ਨੇ, ਜਿੱਥੇ ਕਿ ਐਕਟੀਵਾ ਤੇ ਟਿਊਸ਼ਨ ਮਾਰਕੀਟ ਜਾ ਰਹੀ ਲੜਕੀ ਦਾ ਪਿੱਛਾ ਕਰ ਰਹੇ ਬਾਈਕ ਸਵਾਰ ਨੇ ਚੈਨ ਝਪਟ ਲਈ, ਜਿਸ ਤੋਂ ਬਾਅਦ ਮੋਟਰਸਾਈਕਲ ਸਵਾਰ ਮੌਕੇ ਤੋਂ ਫਰਾਰ ਹੋ ਗਿਆ। ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਉਧਰ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਲੜਕੀ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਟਿਊਸ਼ਨ ਸੈਂਟਰ ਮਾਰਕੀਟ ਦੇ ਜਾ ਰਹੀ ਸੀ। ਅਚਾਨਕ ਇੱਕ ਬਾਈਕ ਸਵਾਰ ਨੌਜਵਾਨ ਨੇ ਪਿੱਛਾ ਕਰਦਿਆਂ ਗਲੇ 'ਚ ਪਈ ਡੇਢ ਤੋਲੇ ਦੇ ਸੋਨੇ ਦੀ ਚੈਨ ਤੋੜ ਕੇ ਫਰਾਰ ਹੋ ਗਿਆ। ਇਸ ਦੌਰਾਨ ਪਰਿਵਾਰਕ ਮੈਂਬਰਾਂ ਨੇ ਆਰੋਪੀ ਨੌਜਵਾਨ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ। ਉਧਰ ਪੁਲਿਸ ਦਾ ਕਹਿਣਾ ਹੈ ਕਿ ਸੀਸੀਟੀਵੀ ਕੈਮਰੇ ਦੀ ਮਦਦ ਦੇ ਨਾਲ ਆਰੋਪੀ ਦੀ ਭਾਲ ਕੀਤੀ ਜਾ ਰਹੀ ਹੈ।
ਆਂਟੀ ਜੀ, ਕੀ ਹੋਇਆ ਜੀ?
ਕੀ ਨਾਮ ਹੈ ਆਂਟੀ ਜੀ ਤੁਹਾਡਾ?
ਆਸ਼ਾ।
ਕੀ ਹੋਇਆ, ਕੀ ਮਸਲਾ ਕੀ ਹੋਇਆ ਜੀ?
ਕੋ ਇੱਥੇ ਆਈ ਸੀ ਕੁੜੀ ਟਿਊਸ਼ਨ ਮਾਰਕੀਟ, ਵੀਜ਼ਾ ਲਵਾਇਆ ਹੋਇਆ ਸੀ। ਇਹਦਾ ਪਹਿਲਾਂ ਵੀ ਪੈਰ ਟੁੱਟਿਆ ਹੋਇਆ। ਅੱਜ ਉਹਨਾਂ ਨੇ ਬੁਲਾਇਆ, ਕਹਿੰਦੇ ਆ ਜਾਓ। ਉਹਨੇ ਕਹਿੰਦੀ ਮੈਂ ਗਈ ਵੀ ਨਹੀਂ ਉੱਥੇ, ਪਿੱਛੇ ਹੀ ਤੋੜ ਕੇ ਲੈ ਗਏ ਚੱਲ।
ਚੋਰ ਲੈ ਕੇ ਗਏ ਮਤਲਬ?
ਚੋਰ ਕੋਈ ਹੋ, ਮੈਨੂੰ ਹੁਣ ਕੀ ਪਤਾ।
ਆਂਟੀ, ਮੌਕੇ ਤੇ ਪੁਲਿਸ ਪਹੁੰਚ ਗਈ?
ਪਤਾ ਨਹੀਂ ਮੈਨੂੰ, ਮੈਂ ਤਾਂ ਹੁਣ ਆਏ ਕੁੜੀ, ਘੰਟਾ ਹੋ ਗਿਆ ਇੱਥੇ ਬੈਠ ਕਲਪਦੀ ਨੂੰ। ਉਹਨੂੰ ਪੁੱਛੋ ਹਨਾ।
ਕਿੰਨੇ ਕੁ ਤੋਲਿਆਂ ਦੀ ਚੈਨ ਹੈਗੀ ਹੈ ਜੀ ਤੁਹਾਡੀ?
ਤੋਲੇ ਦੀ ਆ।
ਕੰਪਲੇਂਟ ਲਿਖਾਤੀ ਆਂਟੀ ਜੀ?
ਆਏ ਹੁਣੇ ਆਏ ਆ ਬੱਚੇ।
ਜੀ ਸਰ, ਕੀ ਹੋਇਆ ਕੀ ਹੈ ਜੀ?
ਕੀ ਮਸਲਾ ਕੀ ਹੋਇਆ?
ਇਹ ਮੈਡਮ ਗੁਰਦੁਆਰਾ ਸਾਹਿਬ ਵੱਲੋਂ ਆ ਰਹੀ ਸੀ ਤੇ ਕ੍ਰਿਸ਼ਨਾ ਮੰਦਿਰ ਨੂੰ ਜਾ ਰਹੀ ਸੀ। ਇੱਥੇ ਊਸ਼ਾ 'ਚ ਹੈਲਥ ਕਲੱਬ ਦੇ ਸਾਹਮਣਿਓਂ ਇੱਕ ਲੜਕਾ ਆਇਆ, ਜਿਹਨੇ ਬਲੈਕ ਕੈਪ ਪਾਈ ਆ ਤੇ ਚੈੱਕਦਾਰ ਕਮੀਜ਼ ਆ। ਉਹ ਇਹਦੀ ਚੈਨੀ ਖੋਹ ਕੇ ਲੈ ਗਏ ਆ ਮੈਡਮ ਕੋਲ।
ਇਹ ਕਦੋਂ ਕਦੀ ਘਟਨਾ, ਕਦੋਂ ਕਦੀ?
ਇਹ ਤਕਰੀਬਨ ਤਿੰਨ ਪਚਵੰਜਾ।
ਤੇ ਕਿੱਧਰੋਂ ਆ ਰਿਹਾ ਸੀ ਲੜਕਾ ਤੇ ਕਿੱਧਰ ਨੂੰ ਗਿਆ?
ਗੁਰਦੁਆਰਾ ਸਾਹਿਬ ਵਾਲੀ ਸਾਈਡ ਵੱਲੋਂ ਆਇਆ ਜੀ, ਗੁਰਦੁਆਰਾ ਬਾਬਾ ਦੀਪ ਸਿੰਘ ਵਾਲੀ ਸਾਈਡ ਵੱਲੋਂ ਆਇਆ ਤੇ ਕ੍ਰਿਸ਼ਨਾ ਮੰਦਿਰ ਨੂੰ ਜਾ ਰਿਹਾ।
ਉਹ ਕਾਹਦੇ ਤੇ ਸੀ ਲੜਕਾ?
ਉਹ ਬਾਈਕ ਤੇ ਸੀ ਅੱਜ, ਮੋਟਰਸਾਈਕਲ ਤੇ।
ਕਿੰਨੇ, ਇਕੱਲਾ ਹੀ ਸੀ ਜਾਂ ਦੋ ਜਣੇ?
ਕੱਲਾ ਹੀ ਸੀ, ਕੱਲਾ ਹੀ।
ਇਕੱਲਾ ਹੀ।
ਕੱਲਾ ਹੀ।
ਫੜਿਆ ਗਿਆ ਜਾਂ ਉਹਦਾ ਪਿੱਛਾ ਕੀਤਾ ਜੀ?
ਨਹੀਂ, ਹੁਣ ਇਹ ਉਹ- ਅਸੀਂ ਤੇ ਸਾਨੂੰ ਤਾਂ ਕੰਪਲੇਂਟ ਆਈ ਆ ਨਾ ਜੀ, ਸਾਨੂੰ ਕੰਪਲੇਂਟ ਆਈ ਆ, ਕੰਪਲੇਂਟ ਤੇ ਹੀ ਮੌਕੇ ਤੇ ਆਏ ਆ।
ਤੇ ਕੋਈ ਸੀਸੀਟੀਵੀ ਵਗੈਰਾ ਚੈੱਕ ਕਰ ਰਹੇ ਹੋ?
ਚੈੱਕ ਕਰ ਰਹੇ ਹਾਂ, ਚੈੱਕ ਕਰ ਰਹੇ ਹਾਂ।
ਹਾਲੇ ਤੱਕ ਸਾਹਮਣੇ ਆਈ ਕੋਈ ਸੀਸੀਟੀਵੀ?
ਨਹੀਂ, ਅਜੇ ਕੋਈ ਨਹੀਂ ਆਈ। ਇਹਨਾਂ ਦੇ ਇਹਨਾਂ ਦੇ ਦੱਸਣ ਮੁਤਾਬਕ ਉਹ ਹੁਲੀਆ ਹੁਲੀਆ ਇਹਨਾਂ ਦਾ ਨੋਟ ਕਰ ਲਿਆ, ਬਾਕੀ ਆਪਾਂ ਬਾਕੀ ਕੈਮਰੇ ਚੈੱਕ ਕਰ ਰਹੇ ਹਾਂ।